ਪੰਜ ਕਰੋੜ ਸੱਤਰ ਲੱਖ ਰੁਪਈਆ ਕੱਲੇ ਅਜਨਾਲੇ ਦੇ ਬਵੰਜਾ ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਹਾਂ, ਜਿਹਦੇ ਚੋਂ ਤਿੰਨ ਕਰੋੜ ਚੁਰਾਸੀ ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ ਇੱਕ ਕਰੋੜ ਸੋਲਾਂ ਲੱਖ ਰੁਪਈਆ ਫਸਲਾਂ ਦਾ, ਤਿਹੱਤਰ ਸਾਢੇ ਤਿਹੱਤਰ ਲੱਖ ਰੁਪਈਆ ਜਾਨਵਰਾਂ ਦਾ। ਅੱਜ ਸ਼ੁਰੂਆਤ ਹੋਈ ਹੈ। ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ, ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ, ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂਗੇ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਰਹੀ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਇਹ ਯੱਗ ਹੈ। ਬਹੁਤ ਦੁਨੀਆ ਦੇ ਲੋਕ ਪੰਜਾਬੀ ਬੈਠੇ ਆ ਪੂਰੀ ਦੁਨੀਆ 'ਚ। ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਉਹਨਾਂ ਨੇ ਸਖਤ ਮਿਹਨਤਾਂ ਕੀਤੀਆਂ ਨੇ ਤੇ ਉਹ ਆਪਣੇ ਵਤਨਾਂ ਦੀ, ਆਪਣੇ ਪੇਕਿਆਂ ਦੀ ਖੈਰ ਮੰਗਦੇ ਨੇ। ਕੱਲ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਲੋਕਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਸਾਡਾ ਬਹੁਤ ਸਾਰੇ ਮਾਝੇ ਤੋਂ ਵੀ ਨੇ ਤੇ ਇਹਨੇ ਇਸ ਇਲਾਕੇ ਦੇ ਵੀ ਨੇ, ਆਸਟ੍ਰੇਲੀਆ ਨਿਊਜ਼ੀਲੈਂਡ ਰਹਿੰਦੇ ਨੇ। ਉਹਨਾਂ ਨੇ ਕਿਹਾ ਜੀ ਸਾਨੂੰ ਹੁਕਮ ਲਾ ਦਿਓ ਬਸ, ਕਰਨਾ ਕੀ ਹੈ? ਮੈਂ ਕਿਹਾ ਜੀ ਪੈਸੇ ਤੁਹਾਡੇ ਇੱਕ ਰੁਪਿਆ ਭੇਜੋਗੇ, ਸਵਾ ਰੁਪਿਆ ਕਰਕੇ ਅਸੀਂ ਗਾਹਾਂ ਭੇਜਾਂਗੇ। ਇਹਨਾਂ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਆ ਪੁੰਨ ਦੇ ਪੈਸਿਆਂ ਚੋਂ, ਆ ਜੱਗ ਦੇ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਉਹਦਾ ਖੂਨ ਹੀ ਸਫੈਦ ਹੋਊਗਾ ਜਾਂ ਉਹਦਾ ਦਿਲ ਹੀ ਪੱਥਰ ਹੋਊਗਾ, ਕਿਉਂਕਿ ਇਹ ਪੁੰਨ ਦਾ ਜੱਗ ਦਾ ਕੰਮ ਹੈ। ਜੇ ਕੋਈ ਅਫਸਰ ਜਾਂ ਕੋਈ ਰਾਜਨੀਤਿਕ ਬੰਦਾ ਘਪਲਾ ਕਰੂਗਾ ਤਾਂ ਸਖਤ ਸਜ਼ਾ ਵੀ ਮਿਲੂਗੀ ਫਿਰ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈ ਵਾਰੀ ਪੱਥਰ ਦਿਲ ਹੋਏ ਨੇ ਤਾਂ ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਇਹਨਾਂ ਨੂੰ ਕੋਈ ਦਰਦ ਨਹੀਂ। ਸੋ ਇਹਦੀ ਖੁਦ ਮੋਨਿਟਰਿੰਗ ਮੈਂ ਖੁਦ ਕਰ ਰਿਹਾ। ਇੱਕ ਇੱਕ ਰੁਪਈਏ ਦਾ ਹਿਸਾਬ ਵੀ ਦੇਵਾਂਗੇ ਜਿਹਨੇ ਦਸਵੰਧ ਕੱਢਿਆ, ਤੇ ਇੱਕ ਰੁਪਈਏ ਤੋਂ ਸਵਾ ਰੁਪਈਆ ਬਣਾ ਕੇ ਤੁਹਾਡੇ ਕੋਲੇ ਪਹੁੰਚੂਗਾ। ਬਹੁਤ ਸਾਰੇ ਐਨਜੀਓਜ਼ ਮੇਰੇ ਨਾਲ ਸੰਪਰਕ 'ਚ ਨੇ। ਮੈਂ ਕਿਹਾ ਵੀ ਸਿੱਧੇ ਲਾ ਦਿਓ ਤੁਸੀਂ ਪੈਸੇ, ਸਿੱਧੇ ਵੀ ਲਾਉਣ ਨੂੰ ਤਿਆਰ ਹੈ। ਅਸੀਂ ਤੁਹਾਨੂੰ ਦੱਸ ਦਾਂਗੇ ਕਿੱਥੇ ਕੰਬਲ ਚਾਹੀਦੇ ਆ, ਕਿੱਥੇ ਮੱਛਰਦਾਨੀਆਂ ਚਾਹੀਦੀਆਂ ਨੇ, ਕਿਤਾਬਾਂ। ਤੁਸੀਂ ਯਕੀਨ ਕਰਿਓ ਕਿ ਬੱਚਿਆਂ ਦੀਆਂ ਸਿਲੇਬਸ ਵਾਲੀਆਂ ਕਿਤਾਬਾਂ ਹੀ ਰੁੜ ਗਈਆਂ। ਕਿਵੇਂ ਪੇਪਰ ਦੇਣਗੇ ਉਹ? ਕੰਪੀਟੀਸ਼ਨ ਦੇ ਪੇਪਰ ਕਿਵੇਂ ਦੇਣਗੇ ਉਹ, ਜਦੋਂ ਘਰ ਹੀ ਰੁੜ ਗਿਆ, ਵਿੱਚ ਕਿਤਾਬਾਂ ਰੁੜ ਗਈਆਂ? ਸੋ ਅਸੀਂ ਐਜੂਕੇਸ਼ਨ ਮਿਨਿਸਟਰ ਨਾਲ, ਐਜੂਕੇਸ਼ਨ ਮਹਿਕਮੇ ਨਾਲ ਸੰਪਰਕ ਕੀਤਾ। ਉਹਨਾਂ ਦਾ ਭਾਵੇਂ ਸਮੈਸਟਰ ਸਾਨੂੰ ਪੇਪਰ ਉਹਨਾਂ ਦੇ ਲੇਟ ਕਰਨੇ ਪੈਣ, ਦੁਬਾਰਾ ਕੋਈ ਹੋਰ ਕੁਐਸਚਨ ਪੇਪਰ ਛਪਾ ਲਾਂਗੇ, ਪਰ ਉਹਨਾਂ ਨੂੰ ਵੀ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਉਹ ਜਿਸ ਵੇਲੇ ਪੜ੍ਹਾਈ ਦਾ ਟਾਈਮ ਸੀ, ਉਹ ਤਾਂ ਟੈਂਟਾਂ 'ਚ ਬੈਠੇ ਸੀ, ਉਦੋਂ ਕਿੱਥੇ ਕਿਹੜੀਆਂ ਪੜ੍ਹਾਈਆਂ, ਉਦੋਂ ਕਿਹੜਾ ਮਾਹੌਲ ਮਿਲਦਾ? ਫਸਟ ਸੈਕੰਡ ਉਹਨਾਂ ਨੇ ਵੀ ਆਉਣਾ, ਸੋ ਉਹਨਾਂ ਨੂੰ ਪ੍ਰੋਪਰ ਮੌਕਾ ਮਿਲੂਗਾ ਪੜ੍ਹਾਈ ਦਾ। ਉਹਨਾਂ ਦੀਆਂ ਕਿਤਾਬਾਂ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਜਿੰਨੇ ਮਰਜ਼ੀ ਬਜਟ ਦੇ ਵਿੱਚ ਆਉਂਦਾ ਹੋਵੇ। ਅਸੀਂ ਇਸ ਕੰਮ ਵਾਸਤੇ ਕੋਈ ਕੰਜੂਸੀ ਨਹੀਂ ਕਰਨੀ।